ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel Food of Punjab ਤੇ। ਸੋ ਅੱਜ ਬਣਾਏ ਆ ਜੀ ਘਰੇ ਆਪਾਂ ਨੇ veg manchurian, ਯਾਨੀ ਕਿ manchurian bowl. ਸੋ ਕਈ ਦਿਨ ਪਹਿਲਾਂ ਆਪਾਂ ਨੂੰ ਇੱਕ ਭੈਣ ਦਾ, ਆਪਣੀ ਸਬਸਕ੍ਰਾਈਬਰ ਦਾ ਆਇਆ ਸੀਗਾ ਜੀ ਕਮੈਂਟ, ਵੀਡੀਓ ਥੋੜ੍ਹੀ ਜਿਹੀ ਲੇਟ ਹੋ ਗਈ। ਸੋ ਅੱਜ ਬਣਾਈ ਹੈ ਜੀ ਆਪਾਂ ਨੇ manchurian bowl, ਠੀਕ ਹੈ ਜੀ। ਤੁਸੀਂ ਇਹਨਾਂ ਨੂੰ ਇਦਾਂ ਵੀ ਚਾਹ ਨਾਲ ਖਾ ਸਕਦੇ ਹੋ ਤੇ ਇਦਾਂ ਸੌਸ ਵਾਲੇ ਵੀ ਬਣਾ ਸਕਦੇ ਹੋ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰੋ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਮਨਚੂਰੀਅਨ ਬਣਾਉਣ ਵਾਸਤੇ ਜਿਹੜਾ ਜਿਹੜਾ ਮੈਂ ਸਮਾਨ ਲਿਆ, ਤੁਹਾਨੂੰ ਮੈਂ ਦੱਸ ਦਿੰਦਾ, ਠੀਕ ਹੈ ਜੀ। ਆਪਾਂ ਨੇ ਦੋ ਫੁੱਲ ਹੈ ਜਿਹੜੇ ਬੰਦ ਗੋਭੀ, ਠੀਕ ਹੈ ਜੀ, ਉਹਦੇ ਕੱਦੂਕਸ ਕਰਕੇ ਰੱਖ ਲਏ ਤੇ, ਕਿਉਂਕਿ ਵੀਡੀਓ ਫਿਰ ਥੋੜ੍ਹੀ ਜਿਹੀ ਲੰਬੀ ਹੋ ਜਾਂਦੀ ਹੈ, ਇਸ ਕਰਕੇ ਥੋੜ੍ਹਾ ਸਮਾਨ ਮੈਂ ਪਹਿਲਾਂ ਹੀ ਸੈੱਟ ਕਰਕੇ ਰੱਖ ਲਿਆ ਜੀ। ਦੋ ਫੁੱਲ ਆਪਾਂ ਨੇ ਬੰਦ ਗੋਭੀ ਦੇ ਜਿਹੜੇ ਕੱਦੂਕਸ ਕਰ ਲਏ, ਠੀਕ ਹੈ ਜੀ। ਦੋ ਆਪਾਂ ਨੇ ਬਰੀਕ ਗਾਜਰਾਂ ਯਾਨੀ ਕੈਬੇਜ ਕੱਦੂਕਸ ਕਰ ਲਈਆਂ ਤੀਆਂ ਤੇ ਥੋੜ੍ਹੀਆਂ ਜਿਹੀਆਂ ਬਰੀਕ ਬਰੀਕ ਕੱਟ ਲਈਆਂ ਤੇ ਆਪਾਂ ਨੇ ਫਰਾਸਬੀਨ ਫਲੀ, ਜਿਹਨੂੰ ਬੀਨਸ ਕਹਿ ਦਿੰਦੇ ਆ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਕਿਆ ਕਰਨਾ ਆਪਾਂ ਨੇ, ਕੱਦੂਕਸ ਕਰਨ ਤੋਂ ਬਾਅਦ, ਯਾਨੀ ਗ੍ਰੇਟ ਕਰਨ ਤੋਂ ਬਾਅਦ ਕਿਆ ਕਰਨਾ, ਇਹਦੇ 'ਚ ਪਾਣਾ ਆਪਾਂ ਨੇ ਨਮਕ, ਠੀਕ ਹੈ ਜੀ। ਆਹ ਦੇਖੋ, 2 ਚਮਚ ਆਪਾਂ ਨੇ ਨਮਕ ਦੇ ਪਾ ਦੇਣੇ ਆ ਤੇ ਦੋ ਢੱਕਣ ਪਾ ਦਾਂਗੇ ਆਪਾਂ ਇਹਦੇ 'ਚ ਸਿਰਕੇ ਦੇ, ਤਾਂ ਜੋ ਇਹ ਪਾਣੀ ਛੱਡ ਦੇਵੇ ਤੇ ਇੱਕ ਇਹ 'ਚ ਖਟਾਸ ਆ ਜਾਊਗੀ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ, ਠੀਕ ਹੈ ਜੀ, ਐਦਾਂ ਨਮਕ ਤੇ ਸਿਰਕੇ ਨੂੰ, ਤਾਂ ਜੋ ਜਿਹੜੀਆਂ ਸਬਜ਼ੀਆਂ ਇਹ ਆਪਣਾ ਪਾਣੀ ਛੱਡ ਦੇਵੇ। ਉਸ ਤੋਂ ਬਾਅਦ ਆਪਾਂ ਇਹਨੂੰ ਨਿਚੋੜਾਂਗੇ। ਤੇ ਲਓ ਜੀ, 10 ਕੁ ਮਿੰਟ ਆਪਣੀਆਂ ਸਬਜ਼ੀਆਂ ਨੂੰ ਪਈਆਂ ਨੂੰ ਹੋ ਗਏ ਆ, ਠੀਕ ਹੈ ਜੀ। ਪਾਣੀ ਇਹ ਐਨ ਛੱਡ ਚੁੱਕੀਆਂ, ਦੇਖੋ, ਠੀਕ ਹੈ ਜੀ। ਸੋ ਹੁਣ ਆਪਾਂ ਨੇ ਕਿਆ ਕਰਨਾ, ਇਹਨੂੰ ਦੋਨੋਂ ਹੱਥਾਂ ਨਾਲ, ਠੀਕ ਹੈ ਜੀ, ਇਸ ਤਰੀਕੇ ਨਾਲ ਨਿਚੋੜੂਗੇ ਤਾਂ ਜੋ ਇਹਨਾਂ ਦਾ ਜਿਹੜਾ ਐਕਸਟਰਾ ਪਾਣੀ ਆ ਉਹ ਸਾਰਾ ਹੀ ਬਾਹਰ ਨਿਕਲ ਜਾਵੇ, ਜਾਂ ਤੁਸੀਂ ਕਿਸੇ ਮਲਮਲ ਦੇ ਕੱਪੜੇ 'ਚ ਵੀ ਇਹਨਾਂ ਨੂੰ ਨਿਚੋੜ ਸਕਦੇ ਹੋ। ਤੇ ਨਿਚੋੜਨੀ ਇਹ ਜ਼ਰੂਰੀ ਹੈ, ਠੀਕ ਹੈ ਜੀ, ਕਿਉਂਕਿ ਜੇ ਆਪਾਂ ਇਹਨਾਂ ਦਾ ਪਾਣੀ ਨਹੀਂ ਕੱਢੂਗੇ ਤਾਂ ਆਪਣੇ ਜਿਹੜੇ manchurian bowl ਹੈ ਉਹ ਜਮਾਂ ਹੀ ਵਧੀਆ ਨਹੀਂ ਬਣਨੇ ਹੈਗੇ। ਸੋ ਇਸ ਕਰਕੇ ਆਪਾਂ ਨੇ ਪਾਣੀ ਨਿਚੋੜ ਨਿਚੋੜ ਕੇ ਇਹਦਾ, ਜਦੋਂ ਇਦਾਂ ਦੇ ਹੋ ਗਏ ਇਹ ਕਿਸੇ ਬਰਤਨ 'ਚ ਕੱਢ ਕੇ ਇਹਨੂੰ ਰੱਖ ਲੂੰਗੇ। ਤੇ ਲਓ ਜੀ, ਇਹਨੂੰ ਸਾਰੇ ਨੂੰ ਨਿਚੋੜ ਲੈਂਦੇ ਆ। ਤੇ ਲਓ ਜੀ, ਸਬਜ਼ੀਆਂ ਆਪਣੀਆਂ ਐਨ ਡਰਾਈ ਹੋ ਚੁੱਕੀਆਂ, ਠੀਕ ਹੈ ਜੀ। ਆ ਦੇਖੋ, ਇਸ ਤਰੀਕੇ ਨਾਲ ਇਹਨਾਂ ਨੂੰ ਡਰਾਈ ਕਰ ਲੈਣਾ ਆਪਾਂ ਨੇ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ 1 ਚਮਚ ਅਦਰਕ ਲਸਣ ਦਾ ਪੇਸਟ, ਠੀਕ ਹੈ ਜੀ, ਫਰੈਸ਼ ਕੁੱਟਿਆ ਹੋਇਆ, ਚਾਹੇ ਮਿਕਸੀ 'ਚ ਗ੍ਰਾਈਂਡ ਕਰ ਲਿਓ ਜਾਂ ਫਿਰ ਕੁੰਡੇ 'ਚ ਕੁੱਟ ਲਿਓ ਉਹਨੂੰ। ਤੇ 1 ਚਮਚ ਪਾਵਾਂਗੇ ਆਪਾਂ ਹਰੀ ਮਿਰਚ ਪੀਸੀ ਹੋਈ, ਚਾਹੇ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਮਿਰਚ ਆ ਜਿਹੜੀ ਆਪਾਂ ਟੇਸਟ ਅਕੋਰਡਿੰਗ ਪਾ ਲਾਂਗੇ ਇਹਦੇ 'ਚ।
ਤੇ ਅੱਧਾ ਚਮਚ ਪਾਵਾਂਗੇ ਆਪਾਂ ਇਹਦੇ 'ਚ, ਠੀਕ ਹੈ ਜੀ, ਨਮਕ। ਅੱਧਾ ਚਮਚ ਨਮਕ ਮੈਂ ਤਾਂ ਪਾਇਆ ਇਹਦੇ 'ਚ ਕਿਉਂਕਿ ਨਮਕ ਆਪਾਂ ਨੇ ਪਹਿਲਾਂ ਸਬਜ਼ੀਆਂ 'ਚ ਵੀ ਪਾਇਆ, ਤਾਂ ਜਦੋਂ ਆਪਾਂ ਨੇ ਪਾਣੀ ਨਿਚੋੜਿਆ ਸਬਜ਼ੀਆਂ ਦਾ, ਤੇ ਜਦੋਂ ਆਪਾਂ ਇਹਦੀ ਸੌਸ ਬਣਾਵਾਂਗੇ, ਠੀਕ ਹੈ ਜੀ, ਚਿੱਲੀ ਸੌਸ ਬਣਾਵਾਂਗੇ, ਉਹਦੇ 'ਚ ਵੀ ਆਪਾਂ ਨਮਕ ਪਾਵਾਂਗੇ। ਤੇ ਤੁਸੀਂ ਬੋਲ ਦੇ ਵਿੱਚ ਜਿਹੜਾ ਨਮਕ ਹੈ ਉਹ ਥੋੜ੍ਹਾ ਜਿਹਾ ਘੱਟ ਮਾਤਰਾ ਦੇ ਵਿੱਚ ਪਾਉਣਾ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਇਹਦੇ 'ਚ ਗਰਮ ਮਸਾਲਾ ਪਾਵਾਂਗੇ ਤੇ ਅੱਧਾ ਚਮਚ ਪਾਵਾਂਗੇ ਚਾਟ ਮਸਾਲਾ ਤੇ ਥੋੜ੍ਹੀ ਜਿਹੀ ਪਾਵਾਂਗੇ ਅਜਵਾਇਣ ਅੱਧਾ ਚਮਚ ਤੇ ਅੱਧਾ ਚਮਚ ਪਾਵਾਂਗੇ ਇਹਦੇ 'ਚ ਆਪਾਂ ਬੇਕਿੰਗ ਪਾਊਡਰ। ਤੇ ਤੁਸੀਂ ਇਹਦੇ ਵਿੱਚ ਬੇਕਿੰਗ ਪਾਊਡਰ ਹੀ ਪਾਉਣਾ, ਠੀਕ ਹੈ ਜੀ, ਕਦੇ ਵੀ ਬੇਕਿੰਗ ਸੋਡਾ ਨਹੀਂ ਪਾਉਣਾ ਹੈਗਾ, ਕਿਉਂਕਿ ਸੋਡੇ ਨਾਲ ਇੱਕ ਤਾਂ ਇਹਦਾ ਕਲਰ ਜਿਹੜਾ ਉਹ ਕਾਲਾ ਹੋ ਜਾਊਗਾ ਤੇ ਇੱਕ ਜ਼ਿਆਦਾ ਫੁੱਲੂਗੇ। ਤੁਸੀਂ ਸਿਰਫ ਨੋਰਮਲ ਜਾਂ ਛੋਟਾ ਅੱਧਾ ਚਮਚ ਹੈ ਜਿਹੜਾ ਇਹਦੇ ਵਿੱਚ ਬੇਕਿੰਗ ਪਾਊਡਰ ਪਾਉਣਾ ਹੈ। ਤੇ ਲਓ ਜੀ, ਇੱਕ ਵੱਡਾ ਚਮਚ ਪਾਵਾਂਗੇ ਹੁਣ ਇਹਦੇ ਵਿੱਚ ਆਪਾਂ ਅਰਾਰੋਟ ਦਾ। ਤੇ ਜਿੰਨਾ ਆਪਾਂ ਨੇ, ਠੀਕ ਹੈ ਜੀ, ਅਰਾਰੋਟ ਲਿਆ, ਉਨਾ ਹੀ ਆਪਾਂ ਨੇ ਮੈਦਾ ਲੈਣਾ ਹੈ। ਤੇ ਦੋਨੋਂ ਚੀਜ਼ਾਂ ਜਿਹੜੀਆਂ, ਠੀਕ ਹੈ ਜੀ, ਹੁਣ ਥੋੜ੍ਹਾ ਜਿਹਾ ਬਰਸਾਤ ਦਾ ਭਾਦੋ ਦਾ ਮੌਸਮ ਚੱਲ ਰਿਹਾ ਹੈ ਮਹੀਨਾ, ਤੇ ਆਪਾਂ ਨੇ ਛਾਣ ਕੇ ਪਾਉਣਾ, ਠੀਕ ਹੈ ਜੀ, ਕਿਉਂਕਿ ਕਈ ਵਾਰ ਸੁੰਡੀਆਂ ਸਾਂਡੀਆਂ ਜਾਂ ਜੀਜੂ ਹੁੰਦੇ ਆ। ਤੇ ਲਓ ਜੀ, ਇੱਕ ਵੱਡਾ ਚਮਚ ਆਪਾਂ ਨੇ ਅਰਾਰੋਟ ਦਾ ਪਾ ਲਿਆ, ਇੱਕ ਪਾ ਲਿਆ ਮੈਦੇ ਦਾ, ਤੇ ਇਹਨੂੰ ਕਰਾਂਗੇ ਹੁਣ ਚੰਗੀ ਤਰ੍ਹਾਂ ਮਿਕਸ ਸਾਰੇ ਨੂੰ। ਤੇ ਲਓ ਜੀ, ਮਿਕਸਚਰ ਬਣ ਕੇ ਆਪਣਾ ਰੈਡੀ ਹੈ ਜੀ, ਠੀਕ ਹੈ ਜੀ। ਸੋ ਇਸ ਤਰੀਕੇ ਦਾ ਮਿਕਸਚਰ ਬਣਾਉਣਾ ਹੈ, ਕਿਉਂਕਿ ਅਰਾਰੋਟ ਤੇ ਮੈਦਾ ਸਿਰਫ ਇੰਨਾ ਕੁ ਪਾਉਣਾ ਵੀ ਆਪਣੀ ਸਬਜ਼ੀਆਂ ਜਿਹੜੀਆਂ ਉਹ ਜੁੜ ਜਾਵੇ ਆਪਸ ਵਿੱਚ, ਠੀਕ ਹੈ ਜੀ। ਜ਼ਿਆਦਾ ਪਾਉਂਗੇ ਤਾਂ ਵਿੱਚ ਤੇ ਕੱਚੇ ਰਹਿ ਜੂਗੇ, ਫਿਰ ਇਹ ਜੇ ਕੱਚੇ ਰਹਿ ਗਏ ਤਾਂ ਚੰਗੇ ਨਹੀਂ ਲੱਗਣੇ ਹੈਗੇ। ਸੋ ਇਸ ਤਰੀਕੇ ਦੇ ਬੋਲ ਤਿਆਰ ਕਰ ਲਵਾਂਗੇ ਆਪਾਂ, ਠੀਕ ਹੈ ਜੀ। ਪਹਿਲਾਂ ਇਹਨਾਂ ਨੂੰ ਬਣਾ ਬਣਾ ਕੇ ਕਿਸੇ ਪਲੇਟ ਥਾਲੀ ਦੇ ਵਿੱਚ ਇਹਨਾਂ ਨੂੰ ਇੱਦਾਂ ਇਕੱਲੇ ਇਕੱਲੇ ਰੱਖ ਲੂੰਗੇ, ਠੀਕ ਹੈ ਜੀ। ਤੇ ਸਾਈਜ਼ ਆ ਜਿਹੜਾ ਤੁਸੀਂ ਆਪਣੇ ਹਿਸਾਬ ਨਾਲ ਬਣਾ ਲਿਓ, ਜਿੰਨੀ ਕੁ ਤੁਸੀਂ ਬੋਲ ਬਣਾਉਣੀ ਹੋਈ, ਠੀਕ ਹੈ ਜੀ, ਮਨਚੂਰੀਅਨ ਜਿੰਨੇ ਕੁ ਤੁਹਾਨੂੰ ਵਧੀਆ ਲੱਗਦੇ। ਜੇ ਛੋਟੇ ਬੋਲ ਬਣਾਉਣੇ ਤਾਂ ਛੋਟੇ ਬਣਾ ਲਿਓ ਤੇ ਨਹੀਂ ਬੜੇ ਬਣਾ ਲਿਓ, ਠੀਕ ਹੈ ਜੀ। ਇਸ ਤਰੀਕੇ ਦੇ ਬਣਾ ਬਣਾ ਕੇ ਰੱਖ ਲੂੰਗੇ। ਤੇ ਲਓ ਜੀ, ਮਨਚੂਰੀਅਨ ਦੇ ਬੋਲ ਬਣ ਕੇ ਰੈਡੀ ਹੈ ਜੀ। ਹੁਣ ਕਰਦੇ ਆਪਾਂ ਇਹਨਾਂ ਨੂੰ ਫਰਾਈ। ਤੇ ਫਰਾਈ ਕਰਨ ਦੇ ਵਾਸਤੇ ਆਪਾਂ ਨੇ ਕੜਾਹੀ ਦੇ ਵਿੱਚ ਤੇਲ ਆ ਜਿਹੜਾ ਪਾ ਲਿਆ, ਠੀਕ ਹੈ ਜੀ। ਆਹ ਦੇਖੋ, ਸੇਕ ਆ ਜਿਹੜਾ ਆਪਣਾ ਮੀਡੀਅਮ ਟੂ ਹਾਈ ਹੋਣਾ ਚਾਹੀਦਾ ਹੈ। ਤੇ ਲਓ ਜੀ, ਇਹਨੂੰ ਬੋਲਾਂ ਨੂੰ ਛੱਡ ਲਾਂਗੇ ਇਹਦੇ ਵਿੱਚ। ਤੇ ਤੁਸੀਂ ਇਹਨੂੰ ਸਰੋਂ ਦੇ ਤੇਲ 'ਚ ਵੀ ਫਰਾਈ ਕਰ ਸਕਦੇ ਹੋ, ਠੀਕ ਹੈ ਜੀ। ਮੈਂ ਰਿਫਾਈਂਡ 'ਚ ਕਰ ਰਿਹਾ ਹਾਂ ਕਿਉਂਕਿ ਸਾਨੂੰ ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਸਾਫ਼ ਸੁਥਰਾ ਦਿਖਾਉਣਾ ਪੈਂਦਾ, ਠੀਕ ਹੈ ਜੀ, ਫੋਟੋ ਫਾਟੋ ਖਿੱਚਣੀ ਪੈਂਦੀ ਹੈ ਇਸ ਕਰਕੇ। ਤੇ ਤੁਸੀਂ ਇਹਨੂੰ ਸਰੋਂ ਦੇ ਤੇਲ 'ਚ ਵੀ ਫਰਾਈ ਕਰ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਸੇਕ ਆ ਜਿਹੜਾ ਆਪਣਾ ਥੋੜ੍ਹਾ ਜਿਹਾ ਤੇਜ਼ ਹੋਣਾ ਚਾਹੀਦਾ ਹੈ, ਤੇ ਜੇ ਸੇਕ ਘੱਟ ਹੋਊਗਾ ਤਾਂ ਬੋਲ ਆ ਜਿਹੜੇ ਆਪਣੇ ਉਹ ਫਟ ਵੀ ਸਕਦੇ ਆ, ਠੀਕ ਹੈ ਜੀ। ਤੇ ਲਓ ਜੀ, ਬੋਲ ਆਪਾਂ ਇੱਕ ਘਾਣਾ ਕਰ ਲਾਂਗੇ ਫਰਾਈ, ਇੱਕ ਕਰਾਂਗੇ ਬਾਅਦ ਚ ਫਰਾਈ। ਤੇ ਲਓ ਜੀ, ਸਾਰੇ ਜਿਹੜੇ ਆਪਾਂ ਨੇ ਬਣਾ ਕੇ ਰੱਖੇ ਬੋਲ, ਇਹਨਾਂ ਨੂੰ ਛੱਡ ਲੈਂਦੇ ਆ ਤੇਲ ਦੇ ਵਿੱਚ।
ਤੇ ਤੇਲ ਦੇ ਵਿੱਚ ਛੱਡਣ ਤੋਂ ਬਾਅਦ ਇਹਦੇ ਵਿੱਚ ਕਦੇ ਵੀ ਕੋਈ ਵੀ ਝਾਰਨੀ ਨਹੀਂ ਮਾਰਨੀ ਹੈਗੀ ਨਾਲ ਲੱਗਦੀ, ਠੀਕ ਹੈ ਜੀ, ਕਿਉਂਕਿ ਜੇ ਇਹਨੂੰ ਹਿਲਾਉਂਗੇ ਤਾਂ ਬੋਲ ਆ ਜਿਹੜੇ ਆਪਣੇ ਟੁੱਟ ਸਕਦੇ ਆ। ਤੇ ਝਾਰਨੀ ਮਾਰਨੀ ਹੈ 1-2 ਮਿੰਟ ਬਾਅਦ। ਤੇ ਲਓ ਜੀ, 2 ਮਿੰਟ ਬਾਅਦ ਆਪਾਂ ਨੇ ਫਿਰ ਇਹ ਹਿਲਾਉਣੇ ਆ, ਠੀਕ ਹੈ ਜੀ, ਮਾੜੇ ਮਾੜੇ ਹਲਕੇ ਹਲਕੇ ਹੱਥ ਨਾਲ। ਤੇ ਸੇਕ ਆ ਜਿਹੜਾ ਥੋੜ੍ਹਾ ਜਿਹਾ ਘੱਟ ਕਰ ਦੇਣਾ ਹੈ, ਕਿਉਂਕਿ ਜੇ ਸੇਕ ਆਪਾਂ ਜ਼ਿਆਦਾ ਰੱਖੂਗੇ ਫਿਰ ਇਹ ਉੱਪਰ ਤੇ ਇੱਕ ਲਖਤ ਕਾਲੇ ਹੋ ਜੂਗੇ, ਵਿੱਚ ਤੇ ਰਹਿ ਜੂਗੇ ਕੱਚੇ। ਤੇ ਆਪਾਂ ਨੇ ਵਿੱਚੋਂ ਵੀ ਪਕਾਉਣੇ ਇਹ ਚੰਗੀ ਤਰ੍ਹਾਂ। ਤੇ ਸੇਕ ਆ ਜਿਹੜਾ ਫਿਰ ਮੀਡੀਅਮ ਕਰ ਦੇਣਾ ਤੇ ਹੌਲੀ ਹੌਲੀ ਪਕਾਉਣੇ ਆ ਇਹ, ਤਾਂ ਜੋ ਇਹ ਅੰਦਰ ਤੇ ਵੀ ਐਨ ਚੰਗੀ ਤਰ੍ਹਾਂ ਪੱਕ ਜਾਵੇ। ਤੇ ਲਓ ਜੀ, ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਮਨਚੂਰੀਅਨ ਆਪਣੇ ਫਰਾਈ ਹੋ ਚੁੱਕੇ ਆ ਜੀ। ਤੇ ਜਦੋਂ ਇਹਨਾਂ ਦਾ ਐਦਾਂ ਦਾ ਕਲਰ ਆ ਜਾਵੇ, ਠੀਕ ਹੈ ਜੀ, ਜ਼ਿਆਦਾ ਡਾਰਕ ਵੀ ਨਹੀਂ ਕਰਨੇ, ਜ਼ਿਆਦਾ ਡਾਰਕ ਕਰੂੰਗੇ ਤੇ ਕੌੜੇ ਹੋ ਜੂਗੇ, ਠੀਕ ਹੈ ਜੀ। ਤੇ ਜਦੋਂ ਇੱਦਾਂ ਦਾ ਕਲਰ ਆ ਜਾਵੇ, ਆਪਾਂ ਨੇ ਫਿਰ ਇਹ ਕਿਸੇ ਝਾਰਨੀ 'ਚ ਨਿਚੋੜ ਕੇ ਕੱਢ ਲੈਣੇ ਆ ਜੀ। ਤੇ ਲਓ ਜੀ, ਆਪਾਂ ਦੂਜਾ ਘਾਣਾ ਵੀ ਕਰ ਲੈਂਦੇ ਆ ਫਰਾਈ, ਤੇ ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਇਹਨਾਂ ਦੀ ਗ੍ਰੇਵੀ ਬਣਾ ਕੇ, ਠੀਕ ਹੈ ਜੀ, ਯਾਨੀ ਸੌਸ ਬਣਾ ਕੇ। ਤੇ ਲਓ ਜੀ, ਮੈਂ ਆਹ ਘਾਣਾ ਵੀ ਫਰਾਈ ਕਰ ਲੂੰਗਾ। ਤੇ ਲਓ ਜੀ, ਮਨਚੂਰੀਅਨ ਆਪਣੇ ਫਰਾਈ ਹੋ ਚੁੱਕੇ ਆ ਜੀ ਸਾਰੇ। ਤੇ ਹੁਣ ਬਣਾਉਂਦੇ ਆਪਾਂ ਸੌਸ ਇਹਦੀ। ਤੇ ਸੌਸ ਬਣਾਉਣ ਵਾਸਤੇ ਮੈਂ 1 ਚਮਚ ਜਿਹੜੀ ਡਾਰਕ ਸੋਇਆ ਸੌਸ ਲਈ ਹੈ ਜੀ, ਤੇ 1-2 ਚਮਚ ਮੈਂ ਅਰੇਰੋਟ ਦਾ ਘੋਲ ਕੇ ਰੱਖਿਆ, ਠੀਕ ਹੈ ਜੀ, ਸੌਸ ਗਾੜ੍ਹੀ ਕਰਨ ਵਾਸਤੇ। ਤੇ ਥੋੜ੍ਹੀ ਜਿਹੀ ਗਾਜਰ ਕੱਟੀ ਹੈ ਜੀ, ਤੇ ਇੱਕ ਸ਼ਿਮਲਾ ਮਿਰਚ ਕੱਟੀ ਹੈ, ਤੇ ਇੱਕ ਅੱਧਾ ਪਿਆਜ਼ ਮੋਟਾ ਮੋਟਾ ਕੱਟ ਲਿਆ, ਤੇ ਅਦਰਕ ਲਸਣ ਦਾ ਫਰੈਸ਼ ਪੇਸਟ ਵਰਤੂੰਗੇ, ਤੇ ਇੱਕ ਗ੍ਰੀਨ ਚਿੱਲੀ ਹਰੀ ਮਿਰਚ, ਤੇ ਮੇਰੇ ਕੋਲ 3-4 ਚਮਚ ਹੈਗੇ ਆ ਜੀ ਕੈਚਅਪ ਦੇ, ਟੋਮੈਟੋ ਸੌਸ ਦੇ। ਤੇ ਲਓ ਜੀ, ਸੌਸ ਬਣਾਉਣ ਵਾਸਤੇ ਆਪਾਂ ਨੇ ਕੜਾਹੀ ਦੇ ਵਿੱਚ ਪਾ ਲਿਆ ਥੋੜ੍ਹਾ ਜਿਹਾ ਰਿਫਾਈਂਡ। ਰਿਫਾਈਂਡ ਦੀ ਜਗ੍ਹਾ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ। ਤੇ ਇਹਦੇ 'ਚ ਪਾਵਾਂਗੇ ਅੱਧਾ ਚਮਚ ਅਦਰਕ ਲਸਣ ਦਾ ਪੇਸਟ, ਤੇ ਇਹਨੂੰ ਹਲਕਾ ਜਿਹਾ ਭੁੰਨੂਗੇ। ਤੇ ਭੁੰਨਣ ਤੋਂ ਬਾਅਦ ਪਾ ਦਾਂਗੇ ਇੱਕ ਹਰੀ ਮਿਰਚ, ਠੀਕ ਹੈ ਜੀ। ਤੇ ਜਿਹੜੀਆਂ ਆਪਾਂ ਨੇ ਪਿਆਜ਼, ਸ਼ਿਮਲਾ ਮਿਰਚ ਤੇ ਗਾਜਰ ਕੱਟ ਕੇ ਰੱਖੀ, ਉਹ ਵੀ ਪਾ ਲੂੰਗੇ ਇਹਦੇ ਵਿੱਚ। ਤੇ ਇਹਨਾਂ ਨੂੰ ਭੁੰਨੂਗੇ ਆਪਾਂ 1-2 ਮਿੰਟ, ਯਾਨੀ ਸੇਕ ਆ ਜਿਹੜਾ ਪੂਰਾ ਰੱਖਣਾ ਹੈ, ਘੱਟ ਸੇਕ ਪਰ ਨਹੀਂ ਭੁੰਨਣੇ ਇਹ, ਇਹਨਾਂ ਨੂੰ ਫੁੱਲ ਸੇਕ ਪਰ ਭੁੰਨੂਗੇ। ਤੇ ਲਓ ਜੀ, ਜਦੋਂ ਸਬਜ਼ੀਆਂ ਹਲਕੀਆਂ ਜਿਹੀਆਂ ਭੁੰਨੀਆਂ ਗਈਆਂ, ਇੱਕ ਢੱਕਣ ਪਾ ਦਾਂਗੇ ਇਹ 'ਚ ਸਿਰਕੇ ਦਾ, ਤੇ 1 ਚਮਚ ਪਾ ਦਾਂਗੇ ਡਾਰਕ ਸੋਇਆ ਸੌਸ ਦਾ, ਠੀਕ ਹੈ ਜੀ। ਤੇ 2-3 ਚਮਚ ਪਾ ਦਾਂਗੇ ਟਮਾਟੋ ਕੈਚਅਪ।
ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਤੇ ਹਲਕਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਪਾਣੀ। ਫਿਰ ਆਪਾਂ ਪਾਣੀ ਉਨਾ ਕੁ ਪਾਵਾਂਗੇ ਜਿੰਨੀ ਕੁ ਆਪਾਂ ਨੇ ਗਰੇਵੀ ਬਣਾਉਣੀ ਆ, ਠੀਕ ਹੈ ਜੀ। ਜੇ ਤੁਹਾਨੂੰ ਮੰਨ ਲਓ ਜ਼ਿਆਦਾ ਸੌਸ ਪਸੰਦ ਹੈ, ਠੀਕ ਹੈ ਜੀ, ਜ਼ਿਆਦਾ ਪਸੰਦ ਹੈ ਮਤਲਬ ਗਰੇਵੀ ਇਹ, ਤਾਂ ਤੁਸੀਂ ਇਹਦੇ ਵਿੱਚ ਜ਼ਿਆਦਾ ਪਾਣੀ ਪਾ ਸਕਦੇ ਹੋ। ਜੇ ਤੁਹਾਨੂੰ ਮੰਨ ਲਓ ਘੱਟ ਡਰਾਈ ਪਸੰਦ ਹੈ ਤਾਂ ਤੁਸੀਂ ਪਾਣੀ ਹੈ ਜਿਹੜਾ ਘੱਟ ਯੂਜ਼ ਕਰ ਸਕਦੇ ਹੋ। ਤੇ ਲਓ ਜੀ, ਜਦੋਂ ਇਹਨੂੰ ਉਬਾਲੀ ਆ ਗਈ, ਫਿਰ ਜਿਹੜਾ ਆਪਾਂ ਨੇ 2 ਚਮਚ ਅਰੇਰੋਟ ਦੇ ਘੋਲ ਕੇ ਰੱਖੇ ਤੇ, ਠੀਕ ਹੈ ਜੀ, ਉਹਨੂੰ ਹਿਲਾ ਲਾਂਗੇ ਪਾਉਣ ਤੋਂ ਪਹਿਲਾਂ ਇੱਕ ਵਾਰ ਇੱਦਾਂ, ਤੇ ਉਹ ਇਹਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਲਓ ਜੀ, ਤੇ ਇਹਨੂੰ ਕਰਾਂਗੇ ਮਿਕਸ ਤੇ ਜਿਹੜੀ ਸੌਸ ਆ ਹੋ ਜੂਗੀ ਆਪਣੀ ਗਾੜ੍ਹੀ ਐਨ ਚੰਗੀ ਤਰ੍ਹਾਂ, ਦੇਖੋ। ਤੇ ਲਓ ਜੀ, ਇਹ 'ਚ ਪਾਵਾਂਗੇ ਹਲਕਾ ਜਿਹਾ ਨਮਕ ਆਪਾਂ, ਕਿਉਂਕਿ ਨਮਕ ਆਪਾਂ ਨੇ manchurian ਬਾਲ 'ਚ ਵੀ ਪਾਇਆ ਹੋਇਆ ਏ ਤੇ ਇਹਦੇ 'ਚ ਘੱਟ ਪਾਉਂਗੇ, ਠੀਕ ਹੈ ਜੀ। ਬਾਕੀ ਤੁਸੀਂ ਦੇਖ ਕੇ ਪਾ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਇਹਦੇ 'ਚ ਐਡ ਕਰ ਦਾਂਗੇ ਆਪਣੇ manchurian ਬਾਲ, ਜਿੰਨੇ ਕੁ ਤੁਹਾਨੂੰ ਪਸੰਦ ਹੋਏ, ਠੀਕ ਹੈ ਜੀ, ਉਨੇ ਕੁ ਤੁਸੀਂ ਇਹ 'ਚ ਪਾ ਲਿਓ। ਬਾਕੀ ਤੁਸੀਂ ਇਹਨੂੰ ਇੱਦਾਂ ਵੀ ਚਾਹ ਨਾਲ ਖਾ ਸਕਦੇ ਹੋ, ਠੀਕ ਹੈ ਜੀ, ਜਿੱਦਾਂ ਆਪਾਂ ਪਕੌੜੇ ਖਾ ਲੈਂਦੇ ਆ। ਤੇ ਲਓ ਜੀ, ਗੈਸ ਕਰਦੇ ਆ ਬੰਦ ਤੇ manchurian ਬਣ ਕੇ ਆਪਣਾ ਰੈਡੀ ਆ ਜੀ, ਠੀਕ ਹੈ ਜੀ। ਤੇ ਹੁਣ ਇਹਨੂੰ ਕੱਢਦੇ ਆ ਪਲੇਟ ਦੇ ਵਿੱਚ। ਤੇ ਲਓ ਜੀ, veg manchurian ਬਣ ਕੇ ਰੈਡੀ ਆ ਜੀ। ਸੋ ਇਸ ਤਰੀਕੇ ਨਾਲ ਆਪਾਂ ਘਰੇ ਬਣਾ ਸਕਦੇ ਹਾਂ ਜੀ manchurian. ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਐਦਾਂ ਦੀ ਹਲਵਾਈ ਸਟਾਈਲ ਕੁਕਿੰਗ ਵੀਡੀਓ ਦੇਖਣ ਲਈ। ਸੋ ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।